ਹਾਂਜੀ ਸਰ ਇਹਦੀ ਮਾਮਲਾ ਨੇ ਬੋਲੋ ਬੇਸਿਕਲੀ ਇਹਦੇ ਚ ਤਿੰਨ ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ਇਲੀਅਸ ਗੋਪੀ ਗੋਰਾ ਗੁਰਪ੍ਰੀਤ ਇਲੀਅਸ ਗੋਰਾ ਪਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਇਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਤਲ ਵੀ ਹੈਗਾ ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟੀਕੇਟਿਡ ਪਿਸਤਲ ਸੀ ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ ਉੱਥੇ ਇਹਨੇ ਜਿਹੜਾ ਪਿਸਤਲ ਸੀਗਾ ਦੱਬਿਆ ਹੋਇਆ ਉਹਦੇ ਉਹ ਲੋਡਡ ਸੀ ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਿਹੜੇ ਜਵਾਬੀ ਫਾਇਰ ਚ ਸਾਡੇ ਜਿਹੜੇ ਚੌਕੀ ਇੰਚਾਰ ਗੁਮਟਾਲਾ ਨੇ ਆਪਣੇ ਸਰਵਿਸ ਪਿਸਤਲ ਤੋਂ ਵਾਪਸ ਕੀਤਾ ਜੂ ਉਹਦੇ ਲੱਗੀ ਜਿਹਨਾਂ ਦੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਹਸਪੀਟਲ ਇਹ ਜਿਹੜਾ ਗੈਂਗ ਹੈ ਇਹਦੇ ਚ ਇੱਕ ਬੰਦਾ ਇਹਨਾਂ ਦਾ ਮੇਨ ਹੋ ਰਹਿੰਦਾ ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹਿਰੋਇਨਾਂ ਫੜੇ ਗਏ ਸੀ ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ ਔਰ ਇਹਦੇ ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ ਜੋਤੀ ਹੈ ਨਾ ਰਣਜੋਤ ਸਿੰਘ ਇਹਦਾ ਮੇਨ ਕਿੰਗਪਿਨੋ ਉਹਦੀ ਗ੍ਰਿਫਤਾਰੀ ਬਾਕੀ ਹੈ ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕਦਮੇ ਨਹੀਂ ਹੈ ਦਰਜ ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ ਔਰ ਇਹ ਵੀ ਪਤਾ ਲੱਗਾ ਕਿਈ ਜਗ੍ਹਾ ਕਬਜ਼ੇ-ਕਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਆ ਦੇ ਵਿੱਚ ਪਹਿਲਾਂ ਔਰ ਉਸ ਦਿਨ ਵੀ ਜਦੋਂ ਘੇਰੇਗੇ ਮੌਕੇ ਤੋਂ ਭੱਜ ਗਿਆ ਸੀ ਸਰ ਇਹ ਇੱਕ ਜਿਹੜੀ ਗੱਡੀ ਕਿੱਥੋਂ ਚੁੱਕੀ ਸੀ ਇਹਨਾਂ ਨੇ ਇਹਨਾਂ ਨੇ ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਹੁਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ ਉਹ ਵੀ ਰਿਕਵਰ ਹੋਈ ਹੈ ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਸਾਡੀ ਮਾਨਯੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਹੈ ਔਰ ਮੈਂ ਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀ ਇਵੈਂਟ ਤੋਂ ਬੰਦਾ ਗ੍ਰਿਫਤਾਰ ਹੋ ਗਿਆ ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਸੀ। ਕੀਨੇ ਕਿਸਮਾ ਰਾਤੀ ਵਾਲੀ ਗੱਲ ਹੈ ਜੇ ਹੁਣ ਪੁੱਛ ਕੇ ਚਾਏਗੀ ਜੀ ਪਹਿਲੇ ਜਿਹੜੇ ਮੁੰਡੇ ਫੜੇ ਗਏ ਸੀ ਉਹ ਤੇ ਇਹ ਦੱਸਦੇ ਸੀ ਕਿ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਹਾਂ ਔਰ ਪਿਸਟਲ ਤੇ ਹਿਰੋਇਨ ਜਿਹੜੀ ਇਹਨਾਂ ਤੋਂ ਬਰਾਮਦ ਹੁੰਦੀ ਹੈ ਸ਼ੋਅ ਕਰਦੀ ਹੈ ਕਿ ਦੋਨੋਂ ਕੰਮਾਂ 'ਚ ਇਹ ਸ਼ਾਮਲ ਸੀ ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ ਚਾਹੇ ਆਰਗੇਨਾਈਜ਼ ਕ੍ਰਾਈਮ ਕਹੀਏ। ਕਿੰਨੇ ਵਜੇ ਦਾ ਥਮਾ ਹੋਏਗਾ ਰਾਜਧਾਨੀ ਕੰਟਰੋਲ ਹੈ ਜੀ? 12 1200 12 ਦੀ ਗੱਲ ਹੈ ਜੀ। ਸਰ ਕਿਹੜਾ ਵੈਪਨ ਦੇ ਵੱਲੋਂ ਰੱਖਿਆ ਗਿਆ ਤੁਸੀਂ ਕਹਣਾ ਕਿ ਕੋਈ ਹੋਰ ਵੀ ਜਗ੍ਹਾ ਦੇ ਉੱਤੇ ਐਨੇ ਜਰੀ ਰਿਕਵ ਕਰਨ ਗਿਆ ਕੋਈ ਧਮਕਾਣ ਗਿਆ ਲੋਕਾਂ ਨੂੰ ਉਹ ਉਹ ਦੱਸਦੇ ਆ ਜੀ ਉਹ ਇਹ ਦੱਸ ਰਹੇ ਸੀ ਇਹ ਪਹਿਲੇ ਮੁੰਡਿਆਂ ਨੂੰ ਦੱਸਿਆ ਸੀ ਕਿ ਪਬਜੀ ਕੁਪਕੇ ਵੀ ਲੈਣ ਜਾਂਦੇ ਸੀ ਪਿਸਤਲ ਤੇ ਤੇ ਵੈਪਨ ਦੇ ਨਾਲ ਵੀ ਅਸੀਂ ਤਰਨਤਾਰਨ ਤੋਂ ਆਏ ਆ ਰੂਰਲ ਦੇ ਏਰੀਆ ਚ ਕੋਈ ਕਾਰਵਾਈ ਇਹਨਾਂ ਦੀ ਨੋਟਿਸ ਚ ਆਈ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਹੋਰ ਵੀ ਹੋਰ ਵੀ ਕੋਈ ਸਾਥੀ ਹੈਗੇ ਨੇ ਇਹਦੇ ਨਹੀਂ ਜੀ ਮੈਂ ਤਾਂ ਸਿਰ ਰਣਜੋਤ ਸਿੰਘ ਹੀ ਮੇਨ ਹੈਗਾ ਇਹਨਾਂ ਦਾ ਕਿੰਗ ਪਿੰਨ ਉਹ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਸਰ ਕਿਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਦੇਖੋ ਜਿਹੜੇ ਉਹ ਰੰਜੋਦ ਹੋਣੀ ਤੇ ਪੁਰਾਣੇ ਕੰਮ ਚ ਲੱਗੇ ਹੋਏ ਤਾਂ ਹੀ ਉਹ ਦੇਖੋ ਜੇ ਕਮਰਸ਼ਲ ਕੁਆਂਟੀਟੀ ਹੀਰੋਇਨ ਲਈ ਫਿਰਦੇ ਆ ਸਪੈਸੀਫਿਕੇਟਡ ਵੈਪਨ ਲਈ ਫਿਰਦੇ ਆ ਚੰਗੀ ਗੱਡੀ ਲਈ ਫਿਰਦੇ ਆ ਤਾਂ ਉਹ ਮੰਦਾ ਸ਼ੋਅ ਹੀ ਕਰਦਾ ਕਿ ਉਹ ਕ੍ਰਾਈਮ ਪੁਰਾਣੇ ਉਸ ਚ ਲੱਗੇ ਹੋਏ ਆ ਠੀਕ ਆ ਸਰ ਜੀ